ਤੇਰੇ ਕੋਲੋਂ ਇਹ ਆਸ ਨਹੀਂ ਸੀ ਦੋਸਾਂਝਾਂ ਵਾਲਿਆ। ਤੇ ਬਾਕੀ ਤੁਹਾਨੂੰ ਦੱਸਾਂ ਅੰਬਾਨੀਆਂ ਨੇ ਇਹਨਾਂ ਦੋਨਾਂ ਨੂੰ ਕਿਉਂ ਸੱਦਿਆ। ਹਾਂਜੀ, ਇਸੇ ਕਰਕੇ ਅੰਬਾਨੀ ਸਾਰੇ ਇੰਡੀਆ 'ਚ ਅਮੀਰ ਆ ਤੇ ਅਸੀਂ ਲੋਕ ਅਮੀਰ ਨਹੀਂ। ਚੱਕਰ ਕੀ ਆ, ਕਿਸਾਨੀ ਮੋਰਚੇ ਵੇਲੇ ਸਾਰਿਆਂ ਤੋਂ ਜ਼ਿਆਦਾ ਕਿਸਾਨਾਂ ਦੇ ਹੱਕ 'ਚ ਦੋਨੋਂ ਹੀ ਆਏ ਸੀ ਤੇ ਅੰਬਾਨੀਆਂ ਨੇ ਉਹ ਗੱਲ ਦਿਲ 'ਚ ਰੱਖੀ ਸੀ ਤੇ ਲਵਾਤੇ ਫਿਰ ਠੁਮਕੇ ਕਿ ਨਹੀਂ, ਕੋਈ ਮੰਨੇ ਜਾਂ ਨਾ ਮੰਨੇ। ਹਾਂਜੀ, ਉਹਨਾਂ ਨੇ ਇਸੇ ਕਰਕੇ ਕੀਤਾ ਵੀ ਹੋਰ ਕਿਸਾਨਾਂ ਦੇ ਹੱਕ 'ਚ ਆਓ, ਆ ਜਾਓ ਪੁੱਤ ਇੱਥੇ। ਤੇ ਕਈ ਗੱਲਾਂ ਆ, ਦੇਖੋ ਆਹ ਰਿਹਾਨਾ ਨੇ ਵੀ ਕਿਸਾਨਾਂ ਦੇ ਹੱਕ 'ਚ ਪਾਈ ਸੀ, ਸੋ ਦੇਖ ਸਕਦੇ ਆ। ਹੁਣ ਕਈਆਂ ਨੇ ਕਹਿਣਾ ਵੀ ਭਾਈ ਦਿਲਜੀਤ ਤਾਂ ਕਲਾਕਾਰ ਆ, ਉਹ ਕਿਤੇ ਵੀ ਜਾ ਸਕਦਾ, ਫਿਰ ਸਿਰਸੇ ਵਾਲੇ ਦੇ ਵੀ ਜਾ ਆਵੇ, ਫਿਰ ਤਾਂ KPS Gill ਨੇ ਵੀ ਠੁਮਕੇ ਲਵਾ ਲੈਣੇ ਸੀ, ਸਹੀ ਆ ਨਾ? ਮੂਵੀ ਕਰਨੀ ਆ ਜਸਵੰਤ ਸਿੰਘ ਖਾਲੜਾ ਦੀਆਂ ਤੇ ਠੁਮਕੇ ਲਾਉਣੇ ਅੰਬਾਨੀਆਂ ਦੇ ਅੱਗੇ, ਚੰਗੀ ਗੱਲ ਨਹੀਂ ਭਰਾਵਾ। ਤੇ ਬਾਕੀ ਤੁਸੀਂ ਦੱਸਿਓ ਇਹਨੂੰ ਜਾਣਾ ਚਾਹੀਦਾ ਸੀ ਜਾਂ ਨਹੀਂ, ਤੁਹਾਡਾ ਕੀ ਸੋਚਣਾ ਇਹਦੇ ਬਾਰੇ? ਤੇ ਫੇਰ ਮੈਂ ਕਹਾਂ, ਇਹ ਕੋਈ ਜਾਣ ਕੇ ਨਹੀਂ ਸੱਦੇ ਰਿਹਾਨਾ ਤੇ ਦਿਲਜੀਤ, ਲੱਖਾਂ ਕਲਾਕਾਰ ਆ ਪੂਰੀ ਦੁਨੀਆ 'ਚ ਤੇ ਭਾਰਤ 'ਚ, ਇਹ ਸਪੈਸ਼ਲੀ ਇਸੇ ਕਰਕੇ ਹੀ ਸੱਦੇ ਸੀ ਵੀ ਆਓ ਪੁੱਤ, ਉਸਲੇ ਤੁਸੀਂ ਏਦਾਂ ਕਰਦੇ ਸੀ, ਆਹ ਚੱਕੋ ਪੈਸੇ ਤੇ ਲਾਓ ਮੇਰੇ ਮੂਹਰੇ ਠੁਮਕੇ, ਜਾਣ ਕੇ ਸੱਦੇ ਆ ਸਪੈਸ਼ਲੀ। ਹਾਂਜੀ, ਸੋ ਸਾਡੇ ਮਾਈਂਡ 'ਚ ਗੱਲਾਂ ਆਉਣੀਆਂ ਨਹੀਂ, ਇਸੇ ਕਰਕੇ ਤਾਂ ਅੰਬਾਨੀ ਅਮੀਰ ਆ, ਅਸੀਂ ਨਹੀਂ ਅਮੀਰ ਹੈਗੇ, ਸਹੀ ਆ ਨਾ? ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ। ਤੇ ਦੋਸਾਂਝਾਂ ਵਾਲਿਆ, ਜਿਨ੍ਹਾਂ ਲੋਕਾਂ ਨੇ, ਸਾਡੇ ਵਰਗੇ ਆਮ ਲੋਕਾਂ ਨੇ ਤੈਨੂੰ ਇੱਥੇ ਤੱਕ ਚੱਕਿਆ ਤੇ ਤੂੰ ਹੁਣ ਇਲੂਮਨਾਤੀਆਂ ਦੇ ਹੱਥ ਚੜ੍ਹਿਆ ਆ, ਤੇ ਜੋ ਵੀ ਇਹ ਗੱਲਾਂ ਚੰਗੀਆਂ ਨਹੀਂ। ਸੋ ਰੱਬ ਨੇ ਆਪ ਹੀ ਭਰਾਵਾ ਸਾਰੇ ਕੁਝ ਤੇਰੀ, ਆਪਾਂ ਤਾਂ ਕਹਿੰਦੇ ਤੈਨੂੰ ਹੋਰ ਸਕਸੈਸ ਮਿਲੇ, ਤੂੰ ਆਪਣੇ ਗੋਰਿਆਂ ਦੀਆਂ ਫਿਲਮਾਂ 'ਚ ਵੀ ਜਾਣਾ ਆ, ਪਰ ਵੀਰ ਮੇਰਿਆ ਜਿੱਥੋਂ ਉੱਠਿਆ ਉਹਨਾਂ ਲੋਕਾਂ ਨੂੰ ਨਾ ਭੁੱਲ। ਸੋ ਇਹੀ ਬੇਨਤੀ ਆ।